ਇਸ ਵਕਤ ਸਾਡੇ ਨਾਲ ਮਨਦੀਪ ਸਿੰਘ ਖਾਲਸਾ ਮੌਜੂਦ ਨੇ। ਜਿੰਨੀ ਉਮੀਦ ਸੀ ਉਹਦੇ ਨਾਲੋਂ ਕਿਤੇ ਘੱਟ ਵੋਟਾਂ ਇਹਨਾਂ ਨੂੰ ਪਈਆਂ ਨੇ। ਤਾਂ ਮਨਦੀਪ ਸਿੰਘ ਸਾਡੇ ਨਾਲ ਨੇ। ਮਨਦੀਪ ਸਿੰਘ ਜੀ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਮਨਦੀਪ ਸਿੰਘ ਜੀ, ਜਿੰਨੀ ਕੁ ਉਮੀਦ ਸੀਗੀ ਉਸ ਤੋਂ ਕਿਤੇ ਘੱਟ ਵੋਟਾਂ ਤੁਹਾਨੂੰ ਪਈਆਂ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਗੱਲ ਹੈ ਜੇ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ, ਹਨਾ? ਜਿੰਨੇ ਵੀ ਲੜਕੇ ਸੀ ਨੀਚੇ, ਮੇਰੇ ਵਰਕਰ ਸੀ, ਮੇਰੇ ਵੀਰ ਭਰਾ ਨੇ ਸਾਰਾ, ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ। ਕਿਸੇ ਨੂੰ ਵੋਟ ਪਾਉਣ ਨਹੀਂ ਆਉਣ ਦਿੱਤਾ ਉਹਨਾਂ ਨੂੰ ਤੇ ਕਹਿ ਲਓ ਕਾਫੀ ਧੱਕੇਸ਼ਾਹੀ ਹੋਈ ਹੈ ਤੇ ਬਹੁਤ ਜ਼ਿਆਦਾ ਕਹਿ ਲਓ ਕਿ ਮੈਂ ਕਹਿ ਸਕਦਾ ਇੱਥੇ ਪਾਰਟੀ ਦਾ ਵੀ ਕਹਿ ਲਓ ਕਿ ਜਾਂ ਹਾਈ ਮੇਰੀ ਸਰਕਾਰਾਂ, ਉਹਨਾਂ ਧੱਕੇਸ਼ਾਹੀ ਬਹੁਤ ਜ਼ਿਆਦਾ ਰਹੀ ਇਹਨਾਂ ਦੀ, ਤਦ ਕਰਕੇ ਨਤੀਜੇ ਇਹ ਵਾਲੇ ਆ ਰਹੇ ਆ।
ਅੱਛਾ,
ਲੇਕਿਨ Shiromani Akali Dal ਦੀ ਵੀ ਗੱਲ ਕਰੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਧੱਕੇਸ਼ਾਹੀ ਹੋਈ ਹੈ, Shiromani Akali Dal ਦੂਜੇ ਨੰਬਰ ਤੇ ਇਸ ਵੇਲੇ ਚੱਲਦੀ ਪਈ, ਕਾਂਗਰਸ ਤੀਜੇ, ਤੁਸੀਂ ਚੌਥੇ ਨੰਬਰ ਤੇ। ਲੇਕਿਨ ਇੱਕ ਟਾਈਮ ਸੀ ਜਦੋਂ ਅੰਮ੍ਰਿਤਪਾਲ ਸਿੰਘ ਲੋਕ ਸਭਾ ਚੋਣਾਂ ਹੋਈਆਂ ਸੀ, ਅੰਮ੍ਰਿਤਪਾਲ ਸਿੰਘ ਵਨ ਸਾਈਡਡ ਮੁਕਾਬਲਾ ਸਾਹਮਣੇ ਆਇਆ ਸੀ। ਤੇ ਕੀ ਕਾਰਨ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਪੰਥਕ ਜਥੇਬੰਦੀਆਂ ਦੀ ਵੀ ਤੁਹਾਨੂੰ ਹਮਾਇਤ ਸੀ, ਚੌਥੇ ਨੰਬਰ ਤੇ ਆਉਣ ਦਾ ਕੀ ਲੱਗ ਰਿਹਾ ਤੁਹਾਨੂੰ ਇਸ ਵੇਲੇ?
ਦੇਖੋ, ਹਜੇ VOTING ਚੱਲਦੀ ਪਈ ਹੈ, ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ, ਹਨਾ? ਇਹ ਹਜੇ ਚੱਲ ਰਿਹਾ ਵਾ, ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ, ਠੀਕ ਹੈ, ਕਿੰਨੇ ਨੰਬਰ ਤੇ ਆ ਰਹੇ, ਕਿੰਨੇ ਤੇ ਨਹੀਂ ਆ ਰਿਹਾ। ਤੇ ਬਾਕੀ ਹੌਸਲਾ ਰੱਖੋ, ਕੋਈ ਗੱਲ ਨਹੀਂ, ਇਹ ਚੜ੍ਹਦੀ ਕਲਾ 'ਚ ਰਵਾਂਗੇ, ਕੋਈ ਗੱਲ ਨਹੀਂ।
ਆ ਫਿਰ ਵੀ ਜਿਹੜਾ ਥੋੜਾ ਪਛੜਨ ਦਾ ਕੀ ਕਾਰਨ ਮੰਨਦੇ ਹੋ?
ਕਾਰਨ ਦੇਖੋ, ਸਰਕਾਰਾਂ ਦਾ ਕਹਿ ਲਓ ਦਬਦਬਾ ਕਹਿ ਲਓ, ਕਿਸੇ ਨੂੰ ਬਾਹਰ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ 'ਚ, ਹਨਾ? ਤੇ ਕਿਤੇ ਨਾ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰਾਂ ਨੇ ਕੀਤੀ ਹੈ, ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾ ਦਿੰਦੀਆਂ ਸਰਕਾਰਾਂ, ਹਨਾ? ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ।
ਇਹ ਪੰਥਕ ਹਲਕਾ ਹੈ, ਹੁਣ ਪੰਥਕ ਉਮੀਦਵਾਰ ਨੂੰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਮਤ ਦਿੱਤੀ, ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ।
ਨਹੀਂ ਜੀ ਨਹੀਂ, ਪੂਰਾ ਫਤਵਾ ਦੇ ਰਹੇ, ਕੋਈ ਇਹੋ ਜਿਹੀ ਗੱਲ ਨਹੀਂ, ਨਾ ਘਬਰਾਉਣ ਦੀ ਲੋੜ ਹੈ ਤੇ ਘਬਰਾਈ ਦੀ ਨਹੀਂ ਹੁੰਦਾ, ਘਬਰਾ ਕੇ ਕੀ ਮਿਲਣਾ, ਕੁਛ ਵੀ ਨਹੀਂ, ਹਨਾ? ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵਾ ਤੇ ਗਾਂਹ 2027 ਵੀ ਤੇ ਆ ਰਹੀ ਹੈ।
ਮਨਦੀਪ ਸਿੰਘ ਜੀ, ਮੰਨਦੇ ਹੋ ਜੇ ਪ੍ਰੈਸ਼ਰ ਗਰੁੱਪ ਤੁਹਾਡੇ ਨਾਲ ਹੁੰਦਾ ਤੇ ਤੁਸੀਂ ਲੀਡ ਕਰ ਸਕਦੇ ਸੀ?
ਕਿਹੜਾ ਗਰੁੱਪ?
ਜਿਹੜਾ ਬੀਬੀ ਸੁਖਵਿੰਦਰ ਕੌਰ ਵਾਲਾ ਗਰੁੱਪ ਜਿਹੜਾ ਅਕਾਲੀ ਦਲ ਦੇ ਨਾਲ ਗਿਆ,
ਹਾਂਜੀ ਹਾਂਜੀ, ਉਹ
ਇਹ ਪਹਿਲਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਦਦ ਕੀਤੀ ਨਾ ਇਹਨਾਂ ਨੇ, ਤੁਸੀਂ ਮੰਨਦੇ ਹੋ ਵੀ ਇਹ ਵੀ ਕੋਈ ਪਛੜਾਪਨ ਰਿਹਾ ਤੁਹਾਡਾ?
ਹਾਂਜੀ ਹਾਂਜੀ ਬਿਲਕੁਲ ਜੀ। ਦੇਖੋ, ਕਿਤੇ ਨਾ ਕਿਤੇ ਕਹਿ ਲਓ ਕਿ ਆਪਸ ਦੇ ਵਿੱਚ ਨਾ ਆਪਾਂ ਇੱਕ ਦੂਜੇ ਨੂੰ ਜਾਣਦੇ ਸੀ, ਹਨਾ, ਤੇ ਨਾ ਆਪਾਂ ਕਦੀ ਮਿਲੇ ਸੀ ਇੱਕ ਦੂਜੇ ਨਾਲ ਆਪਾਂ
ਆਜ਼ਾਦ ਉਮੀਦਵਾਰ ਭਾਈ ਮਨਦੀਪ ਸਿੰਘ ਖਾਲਸਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿਉਂਕਿ ਜ਼ਿਮਨੀ
ਤੁਸੀਂ
ਨਹੀਂ।
ਚੋਣ ਦਾ ਰਿਜ਼ਲਟ ਲਗਭਗ ਤੈਅ ਹੋ ਚੁੱਕਿਆ ਹੈ।
ਤਾਂ ਆਜ਼ਾਦ ਉਮੀਦਵਾਰ ਸੀ, ਪਰ ਤੁਹਾਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਜਾਂ ਹੋਰ ਜਿਹੜੇ ਧੜੇ ਆ ਉਹ ਲੱਗੇ ਲੈ ਕੇ ਆਏ ਆ, ਉਹਨਾਂ ਨੇ ਇਸ ਪ੍ਰੈਸ਼ਰ ਗਰੁੱਪ ਨਾਲ ਕਦੀ ਕੋਈ ਤਾਲਮੇਲ ਤੁਹਾਨੂੰ ਪਤਾ ਕੁਛ?
ਆਮ ਆਦਮੀ ਪਾਰਟੀ ਵੱਡੀ ਲੀਡ ਹਾਸਲ ਕਰ ਰਹੀ ਹੈ, ਅਕਾਲੀ ਦਲ ਦੂਜੇ ਨੰਬਰ ਤੇ ਹੈ, ਕਾਂਗਰਸ ਤੀਜੇ ਨੰਬਰ ਤੇ ਹੈ ਤੇ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹ ਚੌਥੇ ਨੰਬਰ ਤੇ ਨੇ।
ਨਹੀਂ, ਗੱਲਬਾਤ ਹੋਈ ਨਹੀਂ ਉਹਨਾਂ ਨਾਲ ਜੀ। ਜੇ ਹੋਈ ਹੁੰਦੀ ਸ਼ਾਇਦ ਮੇਰੇ ਨਾਲ ਵੀ ਗੱਲਬਾਤ ਹੁੰਦੀ, ਪਰ ਨਹੀਂ ਉਹਨਾਂ ਨਾਲ
ਮਨਦੀਪ ਸਿੰਘ ਖਾਲਸਾ ਨਾਲ ਗੱਲਬਾਤ ਕਰਦੇ ਹਾਂ।
ਅੱਛਾ ਮਨਦੀਪ ਸਿੰਘ ਜੀ,
ਗੱਲਬਾਤ ਹੋਈ।
ਮਨਦੀਪ ਭਾਈ,
ਤੁਸੀਂ ਬੜਾ ਲੇਟ ਆਏ ਹੋ, ਸਵੇਰੇ ਕਿਉਂ ਨਹੀਂ ਆਏ ਜੀ? ਅੱਜ Counting Centre 'ਚ ਬੜਾ ਲੇਟ ਆਏ ਹੋ ਜੀ।
ਤਾਂ ਬਿਲਕੁਲ ਮਨਦੀਪ ਸਿੰਘ ਖਾਲਸਾ ਨਾਲ ਜਿਹੜੀ ਆ ਉਹ ਗੱਲਬਾਤ ਤੇ ਰਾਬਤਾ ਕਰਦੇ ਆ ਕਿ ਆਖਰ ਚੌਥੇ ਨੰਬਰ ਤੇ ਖਿਸਕਣ ਦਾ ਕਾਰਨ ਕੀ ਰਿਹਾ।
ਮੇਰਾ ਬ੍ਰਦਰ ਅੰਦਰ ਹੀ ਹੈ ਜੀ, ਤੇ ਬ੍ਰਦਰ ਸਵੇਰ ਦਾ ਹੀ ਗਿਆ, 7 ਵਜੇ ਦਾ ਅੰਦਰ ਹੀ, ਤੇ ਬ੍ਰਦਰ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਇੱਕ ਮਿੰਟ ਹੋਵੋ ਥੋੜਾ ਤਦ।
ਮਨਦੀਪ ਭਾਈ, ਜਿਸ ਤਰ੍ਹਾਂ ਦੇ ਰਿਜ਼ਲਟ ਨੇ ਸਾਹਮਣੇ ਆਏ ਨੇ ਲਾਈਵ, ਤਾਂ ਜਿਸ ਤਰ੍ਹਾਂ ਦੇ ਰਿਜ਼ਲਟ ਸਾਹਮਣੇ ਆਏ ਨੇ ਮਨਦੀਪ ਜੀ, ਤਾਂ ਕਿਵੇਂ ਦੇਖਦੇ ਹੋ?
ਜਿਹੜੇ ਵੋਟਰ ਨੇ ਜੀ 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 ਜੀ
ਪਹਿਲਾਂ ਤਾਂ ਬਾਈ ਯਾਰ ਕਰ ਲੈਣ ਦੇ ਵੀਰੇ, ਹੋ ਗਈ ਤੁਹਾਡੀ ਬਾਈਟ, ਹੋ ਗਈ ਵੀਰੇ, ਯਾਰ ਬਾਈਟ ਹੋ ਗਈ ਵੀਰੇ ਤੇਰੀ ਯਾਰ।
ਦੇਖੋ, ਚੜ੍ਹਦੀ ਕਲਾ ਦਾ ਰਿਜ਼ਲਟ ਹੈ ਜੀ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਦੇ ਰਿਜ਼ਲਟ ਹੈ ਜੀ। ਆਪਾਂ ਕਿਉਂ ਆਪਾਂ ਮਤਲਬ ਕਹੀਏ ਕਿ ਨਹੀਂ ਚੜ੍ਹਦੀ ਕਲਾ, ਜਿਹੜੇ ਆਪਣੇ ਕਹਿ ਲਓ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਨੂੰ ਮੰਨਦੇ ਨੇ, ਉਹ ਤੇ ਬਿਲਕੁਲ ਸਾਥ ਦੇ ਰਹੇ ਨੇ, ਉਹ ਹਜੇ ਵੀ ਮੇਰੇ ਨਾਲ ਹੀ ਹੈ ਜੀ।
ਅੱਛਾ, ਪੰਥਕ ਉਮੀਦਵਾਰ ਸੀਗੇ ਤੁਸੀਂ, ਤੁਸੀਂ ਕਿਹਾ ਸੀ ਮੇਰੀ ਲਹਿਰ ਭਾਈ ਅੰਮ੍ਰਿਤਪਾਲ ਨਾਲੋਂ ਵੀ ਜ਼ਿਆਦਾ ਹੈ, ਫਿਰ ਉਹ ਵੋਟਾਂ 'ਚ ਤਬਦੀਲ ਨਹੀਂ ਹੋਈ। ਕੀ ਲੱਗਦਾ ਹੈ ਕਿ ਤੁਹਾਡੀ ਮੁਹਿੰਮ ਸੋਸ਼ਲ ਮੀਡੀਆ ਤੇ ਸੀਗੀ?
ਦੇਖੋ, ਹਜੇ ਮੇਰੇ ਖਿਆਲ 8 ਰਾਊਂਡ ਖੁੱਲੇ ਆ, 8 10 ਰਾਊਂਡ ਹੋ ਗਏ, ਹਨਾ, ਤੇ ਵਿੱਚੋਂ ਹਜੇ ਬਾਕੀ ਹੈ ਰਾਊਂਡ ਜੀ, ਕੋਈ ਗੱਲ ਨਹੀਂ, ਖੁੱਲਣਗੇ, ਪਤਾ ਲੱਗ ਜਾਏਗਾ ਕਿੱਥੋਂ ਤੱਕ ਨਤੀਜਾ ਆ ਰਿਹਾ, ਕਿੱਥੋਂ ਤੱਕ ਨਹੀਂ ਆ ਰਿਹਾ ਜੀ।
10 ਰਾਊਂਡ ਹੋ ਗਏ। ਅੱਛਾ, ਪੰਥਕ ਵੋਟ ਦਾ ਡਿਵਾਈਡ ਹੋ ਜਾਣਾ ਲੱਗਦਾ ਨੁਕਸਾਨ ਨਹੀਂ ਪੰਥ ਨੂੰ?
ਦੇਖੋ, ਇਹ ਤਾਂ ਸਭ ਨੂੰ ਪਤਾ ਨੁਕਸਾਨ ਕਿਉਂ ਨਹੀਂ ਹੈਗਾ, ਹੈਗਾ ਹੀ ਇਹ ਸਭ ਨੂੰ ਪਤਾ ਕਿਉਂ ਨਹੀਂ ਹੈਗਾ, ਹਨਾ? ਜਦੋਂ ਧੜੇ ਵੰਡੇ ਜਾਣਗੇ, ਹਨਾ, ਤੇ ਨੁਕਸਾਨ ਤੇ ਆਟੋਮੈਟਿਕ ਹੁੰਦਾ ਵੀ ਹੈ। ਮੈਨੂੰ ਵੀ ਹੋਣਾ ਤੇ ਉਹਨਾਂ ਨੂੰ ਵੀ ਹੋਏਗਾ, ਦੋਵਾਂ ਨੂੰ ਹੋਣਾ, ਇਹ ਨਹੀਂ ਕਿ ਇੱਕ ਨੂੰ ਹੋਣਾ, ਹਨਾ।
ਫਿਰ ਆਪਸ ਚ ਮਨਦੀਪ ਭਾਈ ਸਿਰ ਜੋੜ
ਤਾਂ ਬਿਲਕੁਲ ਇਹ ਮਨਦੀਪ ਸਿੰਘ ਖਾਲਸਾ ਨੇ ਸਾਂਝੇ ਤੌਰ ਤੇ ਜਿਹੜੇ ਪੰਥਕ ਉਮੀਦਵਾਰ ਨੇ, ਤਾਂ ਹੁਣ Counting Centre ਦੇ ਵਿੱਚ ਪਹੁੰਚੇ ਨੇ। ਤਾਂ ਜਿੰਨੀ ਉਮੀਦ ਸੀ ਇਹਨਾਂ ਨੂੰ ਕਿ ਇਹਨਾਂ ਨੂੰ VOTING ਹੋਏਗੀ, ਉਸ ਤੋਂ ਕਿਤੇ ਘੱਟ ਇਹਨਾਂ ਨੂੰ ਵੋਟਾਂ ਪਈਆਂ ਨੇ। ਖਾਸ ਤੌਰ ਤੇ ਜਿਹੜਾ ਬੀਬੀ ਖਾਲੜਾ ਦਾ ਜ਼ਿਕਰ ਆਉਂਦਾ ਕਿ ਬੀਬੀ ਖਾਲੜਾ ਨੂੰ ਵੀ ਪੰਥਕ ਹਲਕੇ ਚੋਂ ਲੋਕਾਂ ਨੇ ਹਰਾਇਆ ਸੀਗਾ। ਤਾਂ ਆਖਿਰਕਾਰ ਮਨਦੀਪ ਸਿੰਘ ਨੂੰ ਘੱਟ ਵੋਟਾਂ ਪੈਣ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।